ਨਾ ਫਿਰ ਬਾਬੇ ਕੱਲੀ ਕਿਉਂ ਕਰਾ ਪੂਰਾ ਗੱਲ ਤਾਂ ਕਰ ਆ ਕੇ ਫਿਰ ਹੁਣ ਪੱਖ ਸੁਣਨ ਪਾ ਗਿਆ ਉੱਥੇ ਗੱਲਾਂ ਫਿਰ ਉਹਦੇ ਪਰਚੇ ਲੜ ਕੇ ਬਿਆ ਜਾਂਦੇ ਹੋਗੇ।
ਇਹ ਸ਼ਰਾਬ ਫੈਕਟਰੀ ਛਾਜਲੀ ਦੇ ਹਾਲਾਤ ਨੇ, ਦੇਖ ਸਕਦੇ ਹੋ ਵੀ।
ਚਲੋ ਚੁੱਪ ਹੋ ਜਾਓ।
ਪੰਜ ਮਿੰਟ ਦਸ ਮਿੰਟ ਚ ਆ ਰਹੇ ਨੇ ਐਸਐਚਓ ਸਾਹਿਬ, ਇੱਕ ਸਾਈਡ ਤੇ ਕਰਦੇ ਆ।
ਵੀ ਤੁਸੀਂ ਇਹ ਜਿਹੜੀ ਲੜਾਈ ਵਾਲਾ ਮਾਹੌਲ ਹੈ, ਤੁਹਾਡਾ ਨਾਮ ਲੈ ਰਹੇ ਨੇ ਵੀ ਤੁਸੀਂ ਕਰਵਾ ਰਹੇ ਹੋ।
ਕਿਸੇ ਨੇ ਨਹੀਂ ਕਰਾਇਆ ਜੀ ਲੜਾਈ ਵਾਲਾ ਮਾਹੌਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਸੀਂ ਕੰਮ ਕਰਨ ਨੂੰ ਕਹਿਣ ਦੇ, ਕੰਮ ਕਰ ਲਓ, ਬਸ ਕੰਮ ਚੱਲੇਗਾ, ਬਰਕਤ ਆਏਗੀ ਤੇ ਜ਼ਰੂਰ ਤਨਖਾਹ ਵਧਾਵਾਂਗੇ ਆਪਾਂ।
ਦੇਖ ਸਕਦੇ ਹੋ ਤਸਵੀਰਾਂ ਜੀ। ਕੀ ਤੁਸੀਂ ਇਹ ਜਿਹੜੀ ਲੜਾਈ ਵਾਲਾ ਮਾਹੌਲ ਹੈ, ਤੁਹਾਡਾ ਨਾਮ ਲੈ ਰਹੇ ਨੇ ਵੀ ਤੁਸੀਂ ਕਰਵਾ ਰਹੇ ਹੋ।
ਕਿਸੇ ਨੇ ਨਹੀਂ ਕਰਾਇਆ ਜੀ ਲੜਾਈ ਵਾਲਾ ਮਾਹੌਲ।
ਇੱਕ ਮਿੰਟ, ਇੱਕ ਮਿੰਟ। ਦੋਸਤੋ, ਦੇਖ ਸਕਦੇ ਹੋ ਜੀ ਵੀ ਸਥਿਤੀ ਕੀ ਬਣੀ ਹੋਈ ਹੈ। ਸ਼ਰਾਬ ਫੈਕਟਰੀ ਛਾਜਲੀ ਜੋ ਆ ਬੈਠੇ ਨੇ ਧਰਨੇ ਦੇ ਉੱਤੇ, ਮਾਈਆਂ ਤੇ ਨੌਜਵਾਨ ਲਗਾਤਾਰ ਬੈਠੇ ਨੇ। ਦੇਖ ਸਕਦੇ ਹੋ ਵੀ ਤਣਾਅਪੂਰਨ ਸਥਿਤੀ ਹੈ ਜਿਹੜੀ ਲਗਾਤਾਰ ਆ ਨੌਜਵਾਨ ਦੇਖ ਸਕਦੇ ਹੋ ਵੀ ਕਈ ਦਿਨਾਂ ਤੋਂ ਧੁੱਪ ਦੇ ਵਿੱਚ, ਗਰਮੀ 'ਚ, ਬਾਰਿਸ਼ ਦੇ ਵਿੱਚ ਬੈਠੇ ਨੇ। ਤੇ ਦੂਜੀ ਤਰਫ ਕੀ ਮਾਹੌਲ ਬਣਿਆ ਹੋਇਆ, ਗੱਲਬਾਤ ਕਰ ਦਿਆਂਗੇ। ਦੇਖ ਸਕਦੇ ਹੋ ਥਾਣਾ ਛਾਜਲੀ ਵੀ ਮੌਕੇ ਤੇ ਪਹੁੰਚਿਆ। ਹਾਂਜੀ, ਕੀ ਗੱਲਬਾਤ ਹੈ? ਕੀ ਮਾਹੌਲ ਅੱਜ ਲੱਗਦਾ ਵੀ ਤਣਾਅਪੂਰਨ ਹੈ ਕਾਫੀ?
ਦੇਖੋ ਜੀ, ਉਹਨਾਂ ਨੂੰ ਪੁੱਛੋ ਜਿਨ੍ਹਾਂ ਨੇ ਫੈਕਟਰੀ ਬੰਦ ਕਰਾਉਣ ਨੂੰ ਕਹਿਣ ਡੇ ਆ, ਅਸੀਂ ਫੈਕਟਰੀ ਚਾਲੂ ਕਰਨ ਨੂੰ ਕਹਿਣ
ਤਿੰਨ ਦਿਨ ਹੋ ਗਏ ਸਾਡਾ ਕੰਮ ਰੁਕਿਆ ਹੋਇਆ ਫੈਕਟਰੀ ਦਾ ਜੀ।
ਹਾਂਜੀ,
ਤਿੰਨ ਦਿਨ ਹੋ ਗਏ, ਚਾਰ ਦਿਨ ਬੰਦ ਪਈ ਹੈ ਫੈਕਟਰੀ।
ਤੇ ਜਿਹੜੇ ਬੰਦ ਕਰ ਰਹੇ ਨੇ ਉਹ ਕੌਣ ਨੇ?
ਉਹੀ ਕਰਾ ਰੱਖੇ ਬੰਦ ਉਹਨਾਂ ਨੇ,
ਨਾ ਬਈ ਸੀ ਹਾਂ, ਕੌਣ ਨੇ ਉਹ?
ਤੇ ਹੈਲਪਰ ਨੇ ਜੀ, ਲੇਬਰ ਵਾਲੇ।
ਉਹ ਵੀ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ?
ਕਰਦੇ ਨੇ।
ਤੇ ਚਾਰ ਦਿਨ ਹੋ ਗਏ ਜੀ?
ਚਾਰ ਦਿਨ ਹੋ ਗਏ ਬੰਦ ਪਈ। ਹਾਂਜੀ।
ਚਾਰ ਦਿਨ ਹੋ ਗਏ ਫੈਕਟਰੀ ਬੰਦ ਪਈ ਹੈ, ਡਿਸਪੈਚ ਕੋਈ ਨਹੀਂ ਹੋ ਰਿਹਾ, ਪੰਦਰਾਂ ਗੱਡੀਆਂ ਬਾਹਰ ਖੜੀਆਂ।
ਠੀਕ ਹੈ, ਤੇ ਇਸ ਵਕਤ ਤੁਸੀਂ ਆਏ ਹੋ, ਫਿਰ ਗੱਲਬਾਤ ਕਰਨ ਆਏ ਹੋ?
ਗੱਲਬਾਤ ਕਰਨ ਆਏ ਆ ਕਿ ਗੱਡੀ ਜਿਹੜੀ ਐਕਸਾਈਜ਼ੇਬਲ ਆਈਟਮ ਹੈ ਉਹ ਅੰਦਰ ਕਰ ਦਿਓ, ਬਾਕੀ ਜਿਹੜੀ ਆਈਟਮਾਂ ਹੈਗੀਆਂ ਜਿਹੜੀਆਂ ਤੁਸੀਂ ਗੱਲਬਾਤ ਕਰਨੀ ਸਾਡੇ ਨਾਲ ਗੱਲ ਕਰ ਲਓ ਇੱਕ ਵਾਰੀ।
ਠੀਕ ਹੈ।
ਹੁਣ ਬਾਕੀ ਸਵੇਰ ਦਾ ਟਾਈਮ ਦਿੱਤਾ ਕਿ ਇਹਨਾਂ ਨੇ ਇੱਕ ਵਾਰੀ ਤੇ ਦਸ ਵਜੇ ਮੀਟਿੰਗ ਕਰਦੇ ਹਾਂ ਇੱਕ ਵਾਰੀ, ਉਸ ਤੋਂ ਬਾਅਦ ਪਤਾ ਲੱਗੇਗਾ ਕੀ ਕਹਿੰਦੇ।
ਤੇ ਜਿਸ ਤਰ੍ਹਾਂ ਦੋਏ ਪਾਸੇ ਦੇਖ ਸਕਦੇ ਹਾਂ ਵੀ ਹਾਲਾਤ ਤਣਾਅਪੂਰਨ ਵੀ ਹੋ ਸਕਦੇ ਨੇ।
ਦੇਖੋ ਕੀ ਹੈ, ਜਿਹੜੇ ਹੁਣ ਚੁੱਲ੍ਹਾ ਚੱਲਣ ਡਿਆ ਸੀਗਾ, ਬੰਦੇ ਬੈਠੇ ਸਾਰੇ ਗੱਲਬਾਤ ਕਰਨ ਡੇ, ਹੁਣ ਕੰਮ ਕਰਨ ਵਾਸਤੇ ਨਹੀਂ ਆਪਣੇ ਕੋਈ ਵੀ, ਆਪਾਂ ਕੋਈ ਕੰਮ ਨਹੀਂ ਕਰ ਪਾਉਣ ਡੇ, ਪ੍ਰੋਡਕਸ਼ਨ ਰੁਕੀ ਪਈ ਹੈ, ਆਪਾਂ ਬੈਠੇ ਦੇ ਆ। ਹੁਣ ਕੱਲ੍ਹ ਆਪਾਂ ਕੀ ਕਰਨਾ ਸਾਨੂੰ ਕੁਝ ਨਹੀਂ ਹੈਗਾ। ਇਹਨਾਂ ਦਾ ਚੁੱਲ੍ਹਾ ਜਿਹੜਾ ਇੱਥੋਂ ਚੱਲਦਾ ਹੈ, ਕੱਲ੍ਹ ਨੂੰ ਕੋਈ ਦਿੱਕਤ ਆ ਜਾਂਦੀ ਹੈ ਤਾਂ ਫਿਰ ਕੀ ਕਰਾਂਗੇ? ਫੈਕਟਰੀ ਬੰਦ ਹੁੰਦੀ ਹੈ, ਮਾਲਕਾਂ ਨੂੰ ਕੀ ਕਵਾਂਗੇ? ਕਿਉਂ ਆਪਾਂ ਇੰਨੇ ਚੰਗੇ ਲੋਕ ਆ ਕਿ ਸਾਨੂੰ ਕੰਮ ਦਿਓ? ਕੰਮ ਕੌਣ ਦੇਗਾ ਸਾਨੂੰ ਉੱਥੇ? ਕੋਈ ਨਹੀਂ ਦੇਗਾ ਕੰਮ ਇੱਥੇ। ਜਿਸ ਤਰੀਕੇ ਦੇ ਹਾਲਾਤ ਚੱਲਣ ਡੇ ਆ, ਇੱਥੇ ਕੰਮ ਕੋਈ ਨਹੀਂ ਦੇਣਾ ਕਿਸੇ ਨੇ। ਬਹੁਤ ਤਕਲੀਫ ਵਾਲੇ ਕੰਮ ਹੈ ਇੱਥੇ। ਇਹ ਸਾਰੇ ਬੰਦੇ ਬੈਠੇ ਬਾਹਰ, ਸੱਠ ਬੰਦੇ ਇੱਥੇ, ਦੋ ਸੌ ਚਾਲੀ ਬੰਦਾ ਅੰਦਰ ਪਿੱਛੇ ਬੈਠਾ ਹੋਇਆ। ਇਹ
ਅੱਛਾ, ਤੁਹਾਡੇ ਨਾਲ ਜਿਹੜੇ ਬੰਦੇ ਨੇ ਕਿੰਨੇ ਨੇ ਇਹ ਮੌ- ਨੌਜਵਾਨ?
ਦੋ ਸੌ ਚਾਲੀ ਬੰਦੇ ਟੋਟਲ ਆਪਣੇ ਕੋਲ ਜੀ, ਜਿਹੜੇ ਅੰਦਰ ਕੰਮ ਕਰ ਰਹੇ।
ਤੇ ਧਰਨੇ ਤੇ ਸੱਠ ਬੰਦੇ ਨੇ, ਤੇ ਪ੍ਰੋਬਲਮ ਉਹਨਾਂ ਦੀਆਂ ਹੋਈਆਂ ਨਹੀਂ ਸੋਲਵ ਜੋ ਕਹਿੰਦੇ ਨੇ ਉਹ?
ਧਰਨੇ ਸੱਠ ਬੰਦੇ। ਦੇਖੋ, ਜੋ ਬੈਸਟ ਆਪਾਂ ਕਰ ਸਕਦੇ ਆਪਾਂ ਗੱਲ ਵੀ ਕਰ ਲਈ ਹੈ, ਠੀਕ ਹੈ। ਹੁਣ ਗੱਲ ਹੈਗੀ ਹੈ ਕਿ ਉਹ ਵੀ ਆਪਣੇ ਲੋਕ ਜਿਹੜਾ ਗੱਲਬਾਤ ਕਰਨ ਕਿ ਹਾਂ ਵੀ ਇਹ ਚੀਜ਼ ਮੰਨ ਲਈ ਆਪਾਂ, ਇਹ ਚੀਜ਼ ਨਹੀਂ ਹੈਗੀ ਹੈ, ਇਹ ਚੀਜ਼ ਨੂੰ ਸੌਰਟ ਆਊਟ ਕੀਤਾ ਜਾ ਸਕਦਾ ਹੈ। ਆ ਬਈ ਆਪਣੇ ਵੱਲੋਂ ਪ੍ਰਪੋਜ਼ਲ ਦੇ ਦਿੱਤਾ ਉਹਨਾਂ ਨੂੰ।
ਇਹ ਚਾਰ ਦਿਨ ਹੋ ਗਏ ਗੱਡੀ ਖਾਲੀ ਖੜੀ ਹੈ ਜੀ, ਉਹ ਨਹੀਂ ਕੱਟ ਨਿਕਲਣ ਦੇ ਰਹੀ।
ਤੇ ਹਾਂ ਬਈ।
ਉਹ ਰਾਜਸਥਾਨ ਦਾ ਬੰਦਾ ਜੀ ਡਰਾਈਵਰ। ਹਾਂ, ਉਹ ਖੜਾ ਜੀ, ਉਹ ਬੁਲਾ ਲੈਂਦੇ ਜੀ ਹੁਣ ਉਹਨੂੰ।
ਅੱਛਾ, ਬੁਲਾਓ ਉਹਨੂੰ। ਠੀਕ ਹੈ, ਬੁਲਾਓ।
ਆ ਚਾਰ ਦਿਨ ਹੋ ਗਏ ਖੜਾ ਉਰੇ।
ਹਾਂ, ਕੀ ਨਾਮ ਹੈ?
मेरा नाम जॉनी परियार है।
ਕਿੱਥੋਂ ਆਏ ਹੋ?
मैं एमपी से आया हूँ।
ਕੀ ਲੈ ਕੇ ਆਏ ਸੀ?
मैं खाली गाड़ी लेके आया था, यहाँ से लोडिंग करनी थी मेरे को, ट्रांसपोर्ट के जरिए आया था।
ਠੀਕ ਹੈ।
तो अब मेरे को नहीं जाने दे रहे हैं ना बिल्कुल भी।
ਕਹਾਂ ਖੜਾ ਜੀ?
ਕਿੰਨੇ ਦਿਨ ਹੋ ਗਏ?
मेरे को चार दिन हो गए हैं।
ਤੁਸੀਂ ਕਿੱਥੋਂ ਆਏ ਹੋ?
मैं जी आया हूँ फिरोजाबाद से, लोड लेके आया था।
ਯੂਪੀ ਤੇ।
हाँ जी, लोड लेके आया था, खाली हो गई गाड़ी, अब जाने नहीं जाने नहीं दे रहे।
ਹੂੰ। ਕਿੰਨੇ ਦਿਨ ਹੋ ਗਏ?
आज चार दिन हो गए मुझे।
ਚਾਰ ਦਿਨ ਹੋ ਗਏ। ਤੇ ਹਾਂ ਵੀ ਕਿਵੇਂ ਲੱਗਦੀ ਹੈ ਗੱਲਬਾਤ? ਤੁਹਾਡਾ ਤਣਾਅ ਟਕਰਾਓ ਹੋਣ ਦੀ ਸਥਿਤੀ ਆ ਰਹੀ ਆਪ ਚ?
ਦੇਖੋ ਜੀ, ਤਣਾਅ ਕਰਨ ਨੂੰ ਕਿਸੇ ਦਾ ਕੋਈ ਜੀਅ ਨਹੀਂ ਕਰਦਾ, ਪਰ ਦਿੱਕਤ ਇਹ ਹੈ, ਅਸੀਂ ਨਹੀਂ ਕਹਿੰਦੇ ਕਿਸੇ ਦੇ ਮਤਭੇਦ ਜੋ ਵੀ ਹੁੰਦੇ ਨੇ ਸਾਈਡ 'ਤੇ ਬੈਠ ਕੇ ਵੀ ਹੋ ਸਕਦੇ ਨੇ, ਕੰਮ ਵੀ ਚੱਲੀ ਜਾਵੇ, ਮਤਭੇਦ ਵੀ ਪੂਰੇ ਹੋ ਜਾਣ, ਉਹ ਤਾਂ ਮਤਭੇਦ ਵੀ ਪੂਰੇ ਹੋ ਜਾਣ। ਜਦੋਂ ਆਪਾਂ ਕੰਮੇ ਰੋਕ ਕੇ ਖੜ੍ਹ ਜਾਈਏ, ਜੇ ਉਹਦੇ ਵਿੱਚ ਮਤਭੇਦ ਨਹੀਂ, ਫਿਰ ਉਹ ਤਾਂ ਬਲੋਕ ਕਰਨ ਵਾਲਾ ਕੰਮ ਹੈ। ਇੱਕ ਪਾਸੇ ਦੋ ਸੌ ਬੰਦਿਆਂ ਦਾ ਰੁਜ਼ਗਾਰ ਹੈ, ਇੱਕ ਪਾਸੇ ਸੱਠ ਬੰਦਿਆਂ ਦਾ। ਅੱਜ ਸੱਠ ਬੰਦੇ ਧਰਨਾ ਲਾ ਰਹੇ ਨੇ, ਅਸੀਂ ਨਹੀਂ ਕਹਿੰਦੇ ਵੀ ਮਾ- ਮਾੜਾ ਕਰ ਰਹੇ ਨੇ, ਪਰ ਫੈਕਟਰੀ ਬੰਦ ਹੋ ਰਹੀ ਆ। ਕੱਲ੍ਹ ਨੂੰ ਸੱਠ ਇਹ ਬੈਠ ਕੇ ਅੱਜ, ਕੱਲ੍ਹ ਨੂੰ ਚਾਲੀ ਹੋਰ ਬੈਠ ਜਾਣਗੇ, ਫਿਰ ਫੈਕਟਰੀ ਬੰਦ ਦੇ ਆਧਾਰ 'ਤੇ ਚੱਲੀ ਜਾਓ, ਅਸੀਂ ਕਿੱਧਰ ਜਾਵਾਂਗੇ ਜੀ?
ਅੱਛਾ, ਤੇ ਗੱਲਬਾਤ ਕੋਈ ਕਰੀ ਨਹੀਂ ਹੈਗੀ ਉੱਧਰ?
ਗੱਲਬਾਤ ਬਈ ਉਹੀ ਹੈ, ਪੁਰਾਣੀਆਂ ਗੱਲਾਂ ਜੀ। ਪਹਿਲਾਂ ਕਹਿੰਦੇ ਸੀ ਵੀ ਹਾਂਜੀ ਸਾਨੂੰ ਉਹ ਕਰ ਦਿਓ, ਡੀਸੀ ਰੇਟ ਕਰ ਦਿਓ, ਡੀਸੀ ਰੇਟ ਸਾਰੇ ਹੋਏ ਹੋਏ ਨੇ। ਅੱਜ ਇਹਨਾਂ ਇਹ ਜੋ ਧਰਨੇ ਨੇ ਨਾ ਜੀ, ਇਹ ਖਤਮ ਨਹੀਂ ਹੋਣੇ ਕਦੇ। ਇਹ ਗੱਲ ਕੀ ਹੈ, ਅੱਜ ਸਕਿਲਡ ਸੈਮੀ ਸਕਿਲਡ ਹੈ, ਕੱਲ੍ਹ ਨੂੰ ਕਹਿਣਗੇ ਜੀ ਸਾਲ ਹੋ ਗਿਆ ਜੀ ਸਾਨੂੰ ਤਾਂ ਸਾਨੂੰ ਤਾਂ ਪ੍ਰਮੋਸ਼ਨ ਕਰੋ ਜੀ, ਸਾਡੀ ਸੁਪਰਵਾਈਜ਼ਰ ਬਣਾਓ ਜੀ ਸਾਨੂੰ, ਸਾਨੂੰ ਫਲਾਣਾ ਕਰੋ।
ਹੂੰ। ਹਾਂ, ਕਿਵੇਂ ਹੋਦੇ ਦਾ ਫਿਰ ਮਸਲਾ ਤਾਂ ਕਈ ਦਿਨ ਹੋ ਗਏ?
ਇਹ ਮਸਲਾ ਤਾਂ ਇਹਨਾਂ ਨੇ ਭਖਾ ਰੱਖਿਆ ਹੈਗਾ ਜਿਹੜਾ, ਚਲੋ ਗਲਤ ਹੈਗਾ, ਆਪਾਂ ਚਾਹੇ ਸਹੀ ਹੈਗਾ ਜੀ, ਪਰ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਵੀ ਇਹ ਬੈਠ ਕੇ ਗੱਲ ਕਰ ਲੈਣ, ਸਾਡਾ ਕੰਮ ਨਾ ਰੋਕਣਾ।
ਗੱਲ ਹੋ ਗਈ, ਕਹਿੰਦੇ ਚਾਰ ਪੰਜ ਵਾਰੀ ਮੀਟਿੰਗਾਂ ਹੋ ਗਈਆਂ।
ਇਹ ਮੀਟਿੰਗ ਇਹ ਕਰਦੇ ਨੇ, ਫਿਰ ਮ, ਪੂਰ ਤਾਂ ਨਿਭਦੇ ਨਹੀਂ।
ਕੰਮ ਰੁਕਿਆ ਪਿਆ ਇਹਨਾਂ ਦਾ, ਗੱਡੀਆਂ ਬਾਹਰ ਖੜੀਆਂ ਨੇ।
ਕੰਮ ਰੁਕਿਆ ਪਿਆ ਹੈਗਾ ਜੀ, ਸਾਡੀ ਸਾਰੀ ਲੇਬਰ ਦੇਖ ਲਓ ਆ ਵਿਹਲੀ ਬੈਠੇ ਹਾਂ ਅਸੀਂ ਤਾਂ।
ਕਦੋਂ ਦੇ ਵਿਹਲੇ ਬੈਠੇ ਹੋ?
ਕੱਲ ਦੇ ਵੇਲੇ ਬੈਠੇ
ਅਸੀਂ ਕੱਲ੍ਹ ਦੇ ਵਿਹਲੇ ਬੈਠੇ ਹੈਗੇ ਕਿਉਂਕਿ ਕੋਈ ਗੱਡੀ ਨਹੀਂ ਲੋਡ ਹੋਣ ਦੇ ਰਹੇ।
ਕਿੰਨੇ ਬੰਦੇ ਵਿਹਲੇ ਬੈਠੇ ਨੇ?
ਦੋ ਸੌ ਬੰਦਾ, ਦੋ ਸੌ ਚਾਲੀ।
ਢਾਈ ਸੌ ਬੰਦਾ ਹੈਗਾ, ਢਾਈ ਸੌ ਬੰਦਾ ਇਸ ਟਾਈਮ ਵਿਹਲਾ ਬੈਠਾ ਹੈਗਾ।
ਅੱਛਾ, ਤੇ ਫੈਕਟਰੀ ਬੰਦ ਹੋ ਸਕਦੀ ਹੈ
ਇਹ ਬੰਦ ਹੋ ਸਕਦੀ ਹੈ।
ਰੁਜ਼ਗਾਰ ਮਰ ਰਿਹਾ ਹਰੇਕ ਬੰਦੇ ਦਾ, ਘੱਟੋ ਘੱਟ ਤਕਰੀਬਨ ਦੋ ਸੌ ਚਾਲੀ ਬੰਦਿਆਂ ਦਾ ਚੁੱਲ੍ਹਾ ਚੱਲ ਰਿਹਾ ਜੀ ਇੱਥੋਂ।
ਜੀ?
ਉਹ ਸੱਠ ਬੰਦਿਆਂ ਨੇ ਸਾਰਾ ਕੰਮ ਠੱਪ ਕਰ ਰੱਖਿਆ।
ਬਾਕੀ ਐਂ ਗੱਡੀਆਂ ਬਾਹਰ ਖੜੀਆਂ ਨੇ ਜੀ, ਇੱਧਰੋਂ ਪਰਮਿਟ ਬੰਦ ਹੋ ਰਹੇ ਨੇ ਜੀ। ਜੇ ਹੁਣ ਫੈਕਟਰੀ ਬੰਦ ਹੁੰਦੀ ਹੈ, ਸਾਰਿਆਂ ਦਾ ਨੁਕਸਾਨ ਹੈ ਜੀ। ਆਹ ਦੇਖੋ ਕਿੰਨੇ ਬੰਦੇ ਨੇ, ਢਾਈ ਤਿੰਨ ਸੌ ਬੰਦਾ ਕੰਮ ਕਰਦਾ ਜੀ। ਤੁਸੀਂ ਇਹਨਾਂ ਤੋਂ ਵੀ ਦੱਸੋ ਯਾਰ, ਜਨਾਨੀ ਦੀ ਗੱਲ ਕਰ ਰਹੇ ਹੋ ਇਹਨਾਂ ਨਾਲ ਜੀ।
ਜਿਹੜੀ ਉਗਰਾਹਾਂ ਜਥੇਬੰਦੀ ਹੈ ਜੀ, ਅਸੀਂ ਵੀ ਜੱਟਾਂ ਦੇ ਪੁੱਤਾਂ ਜੀ, ਅਸੀਂ ਵੀ ਪਰਚੀਆਂ ਕਟਾਉਣੇ ਆ।
ਹਾਂ,
ਅਸੀਂ ਉਗਰਾਹਾਂ ਜਥੇਬੰਦੀ ਨੂੰ ਬੁਲਾਉਣ ਲੱਗ ਰਹੇ, ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ। ਇਹ ਕੀ ਗੱਲ ਹੋਈ? ਸਾਡੇ ਨਾਲ ਧੱਕਾ ਹੋ ਰਹੀ ਫਿਰ ਇਹ ਗੱਲ ਦਾ। ਸਾਡੇ ਨਾਲ ਕਿਉਂ ਨਹੀਂ ਗੱਲ ਕਰ ਰਹੇ?
ਅੱਛਾ, ਠੀਕ ਹੈ। ਕਿ ਕਿਹਾ ਸੀ ਤੁਸੀਂ ਨੇ?
ਗੱਲ ਤਾਂ ਕਰਨ ਸਾਡੇ ਨਾਲ ਜੀ। ਅਸੀਂ ਕਿਹੜਾ ਆ ਜਾ ਹੁਣ ਗੱਲ ਕਰਨ ਦੇ ਮਾਰੀ ਖੜੇ ਆ ਰੇ।
ਅੱਛਾ, ਗੱਲ ਕਰਨ ਦੇ ਮਾਰੀ ਇਕੱਠੇ ਹੋਏ ਹੋ।
ਸਾਹਿਬ ਦਾ ਤਾਂ ਦੁਬਾਰੇ ਦੁਬਾਰੇ ਜਾਏ।
ਦੇਖ ਸਕਦੇ ਹੋ ਦੋਸਤੋ, ਸ਼ਰਾਬ ਫੈਕਟਰੀ ਛਾਜਲੀ ਦਾ ਜਿਹੜਾ ਦੇਖ ਸਕਦੇ ਹੋ ਵੀ ਦੋ ਢਾਈ ਸੌ ਇੱਧਰ ਵਿੱਚ ਲੇਡੀਜ਼ ਤੇ ਵਿੱਚ ਯਾਨੀ ਕਿ ਨੌਜਵਾਨ ਇਕੱਠੇ ਹੋਏ ਨੇ ਇੱਥੇ, ਤੇ ਦੂਜੇ ਪਾਸੇ ਧਰਨਾ ਜਿਹੜਾ ਸਾਹਮਣੇ ਲੱਗਿਆ ਹੋਇਆ ਹੈ।
ਨਾਲੇ ਉਗਰਾਹਾਂ ਗਰੁੱਪ ਤੋਂ ਪਰਚੀ ਕੱਟ ਕੇ ਲੈ ਕੇ ਗਏ ਜੀ ਇਕਵੰਜਾ ਸੌ ਦੀ।
ਦੇਖ ਸਕਦੇ ਹੋ ਤਸਵੀਰਾਂ ਤੇ ਗੱਲਬਾਤ ਇੱਧਰ ਵੀ ਕਰਦੇ ਆ। ਕਿਵੇਂ ਜੀ, ਤੁਸੀਂ ਉੱਧਰ ਤਾਂ ਕਾਫੀ ਬੋਲ ਰਹੇ ਸੀ, ਦੱਸੋ ਜੀ ਕਿਵੇਂ?
ਕੰਮ ਕਰਨਾ ਚਾਹੁੰਦੇ ਆ ਜੀ, ਕੰਮ ਕਰਨ ਨਹੀਂ ਦੇ ਰਹੇ, ਕੰਮ ਬੰਦ ਹੋ ਰਿਹਾ ਜੀ।
ਅੱਛਾ,
ਹਾਂਜੀ, ਕੰਮ ਦੇ ਮਾਰੇ ਖੜੇ ਆ ਅਸੀਂ, ਬੈਠੇ ਆ ਜੀ।
ਠੀਕ ਹੈ। ਕਿਉਂ ਜੀ ਤੁਸੀਂ?
ਕੰਮ ਕਰਾਂਗੇ ਅਸੀਂ।
ਹਾਂਜੀ
ਰੋਟੀ ਖਾਣੀ ਹੈ ਜੀ, ਰੋਟੀ ਦੇ ਮਾਰੇ ਬੈਠੇ ਸਾਰੇ ਬੰਦੇ ਇਕੱਠੇ ਹੋ ਕੇ ਕੰਮ ਕਰੀਏ।
ਹਾਂਜੀ,
ਕੋਈ ਫੈਕਟਰੀ ਹੈ ਨਹੀਂ ਤਾਂ ਚਾਹੇ
ਅੱਛਾ,
ਅਸੀਂ ਤਾਂ ਚਾਹੁੰਦੇ ਆ ਜੀ ਵੀ ਸਾਰੇ ਬੰਦੇ ਜਿੰਨੇ ਨੇ, ਦੇਖੋ ਕਿੰਨੇ ਬੰਦੇ ਰੁਜ਼ਗਾਰ ਤੇ ਲੱਗੇ ਹੋਏ ਨੇ ਜੀ, ਹਰ ਇੱਕ ਬੰਦਾ ਬੇਰੁਜ਼ਗਾਰ ਹੋ ਜਾਊਗਾ।
ਠੀਕ ਹੈ।
ਲੇਡੀਜ਼ ਨੂੰ ਕਿਤੇ ਹੈ ਹੀ ਨਹੀਂ ਜੀ ਥਾਂ ਕੰਮ ਕਰਨ ਨੂੰ, ਇੱਥੇ ਹੀ ਕੰਮ ਕਰਨ ਨੂੰ ਥਾਂ ਕਿਤੇ ਇੱਥੇ ਹੈ ਨਹੀਂ ਫੈਕਟਰੀ ਲਵੇ ਲਾਉਣੇ, ਇੱਥੇ ਫੈਕਟਰੀ ਆ, ਅਸੀਂ ਇੱਥੋਂ ਵੀ ਮੈਂ ਹੁਣ ਕਿੱਥੇ ਜਾਵਾਂਗੇ ਤੇ ਯਾਰ ਅਸੀਂ ਰੋਟੀ ਖਾਂਦੇ ਆ, ਕਮਾਉਂਦੇ ਜਿਹੜਾ ਅਸੀਂ ਖਾਂਦੇ ਆਗੇ। ਇਹ ਹੁਣ ਦੱਸ ਵੀ ਚੱਲ ਹਿਸਾਬ ਨਾਲ ਨਿਬੜ ਜਾਣ, ਕੋਈ ਗੱਲ ਨਹੀਂ, ਨਿਬੜਾਈ ਤਾਂ ਹੁੰਦੀ ਹੁੰਦੀ ਆ, ਐ ਥੋੜੀ ਹੁੰਦੀ ਆ ਵੀ ਲੜਾਈਆਂ ਵੀ ਵੀ ਬੰਦ ਕੰਮ ਕਰਾਉਣਾ ਗਾ।
ਦੇਖ ਸਕਦੇ ਹੋ ਵੀ ਧੜੇਬਾਜ਼ੀ ਹੈ ਜਿਹੜੀ, ਧੜੇਬਾਜ਼ੀ ਦਾ ਸ਼ਿਕਾਰ ਹੋ ਰਹੀ ਹੈ ਸ਼ਰਾਬ ਫੈਕਟਰੀ ਛਾਜਲੀ।
ਐਡਾ ਇਹਨਾਂ ਦੀ ਰੋਟੀ
ਦੇਖ ਸਕਦੇ ਹੋ ਇੱਕ ਪਾਸੇ ਧਰਨਾ ਲੱਗਿਆ ਹੋਇਆ ਹੈ, ਇੱਕ ਪਾਸੇ ਕਹਿੰਦੇ ਵੀ ਸਾਡਾ ਜਿਹੜਾ ਕੰਮ ਹੈ ਉਹ ਬੰਦ ਹੋ ਗਿਆ, ਟਰੱਕ ਵੀ ਖੜੇ ਨੇ ਤੇ ਅੰਦਰ ਵੀ ਮਾਲ, ਸ਼ਾਇਦ ਮੈਨੂੰ ਲੱਗਦਾ ਮਾਲ ਬਣਿਆ ਪਿਆ ਹੋਊ, ਸਾਰਾ ਭਰਿਆ ਪਿਆ ਹੋਊ। ਹੈਂ ਜੀ,
ਬਣਿਆ ਪਿਆ ਜੀ ਸਾਰਾ। ਜੇ ਹੁਣ ਗੱਡੀਆਂ ਜਾਣਗੀਆਂ ਫਿਰ ਕੰਮ ਚੱਲੂਗਾ ਜੀ।
ਉਹ ਸੱਠ ਬੰਦੇ ਨੇ, ਢਾਈ ਤਿੰਨ ਸੌ ਬੰਦਾ ਜਿਹੜਾ ਵਿਹਲਾ ਬੈਠਾ ਹੁਣ।
ਕੀ ਕਿਵੇਂ ਇਕੱਠੇ ਹੋ ਕੇ ਆਏ ਨੇ?
ਤੁਸੀਂ ਪਹਿਲਾਂ ਤਾਂ ਇਹਨਾਂ ਦੇ ਜਿਹੜੇ ਵਰਕਰ ਸਾਥੀ
ਖੜੇ ਹੋ ਜਾਓ। ਕਰਨ ਆਏ ਆਂਗੇ ਜਾਂ ਯੂਨੀਅਨ ਦਾ ਨਾਂ ਵੀ ਲਿਆ ਉਹਨਾਂ ਨੇ ਵੀ, ਉਗਰਾਹਾਂ ਯੂਨੀਅਨ ਵੀ ਸਾਡੇ ਨਾਲ ਗੱਲ ਨਹੀਂ ਕਰ ਰਹੀ, ਤੇ ਕਿਵੇਂ ਮੁੱਦਾ ਇਹ ਤਾਂ ਖਾਸਾ ਭਖਦਾ ਜਾ ਰਿਹਾ ਮਾਹੌਲ।
ਦੇਖੋ ਜੀ, ਉਹ ਤਾਂ ਉਹਨਾਂ ਦਾ ਆਪਦਾ ਉਹਨਾਂ ਦੀ ਇੱਛਾ ਕਿਵੇਂ ਕਰਨਾ ਉਹਨਾਂ ਨੇ, ਸਾਡਾ ਤਾਂ ਕੋਈ ਮੰਗਾਂ ਹੀ ਨਹੀਂ ਹੈਗੀਆਂ ਜੀ। ਅਸੀਂ ਤਾਂ ਜਿਹੜੀਆਂ ਲਾਗੂ ਹੋਈਆਂ ਮੰਗਾਂ ਨੇ, ਮੰਨੀਆਂ ਹੋਈਆਂ ਨੇ, ਉਹ ਲਾਗੂ ਕਰਾਉਣੀਆਂ ਨੇ ਇਸ ਤਰ੍ਹਾਂ ਜੀ।
ਹਾਂ, ਅੱਛਾ, ਹੁਣ ਲਾਗੂ ਬਾਰੇ ਫਿਰ ਕੀ ਗੱਲ ਹੋਈ ਸੀ? ਤੁਹਾਡੀ ਮੀਟਿੰਗਾਂ ਹੋਈਆਂ ਨੇ ਤੁਹਾਡੀਆਂ ਦੋ ਚਾਰ?
ਕੋਈ ਮੀਟਿੰਗ ਨਹੀਂ, ਉਹੀ ਬਸ ਜਿਹੜੀਆਂ ਕੱਲ੍ਹ ਹੋਈ ਉਹੀ, ਕੋਈ ਸਿਰੇ ਨਹੀਂ ਗੱਲ ਲੱਗਦੀ ਦਿਖਦੀ ਜੀ ਬਸ।
ਉਰਾਂ ਹੋ ਜਾਓ। ਅੱਛਾ,
ਹਾਂਜੀ,
ਤੇ ਇਹ ਤਾਂ ਫਿਰ ਤਣਾਅਪੂਰਨ ਵੀ ਮਾਹੌਲ ਬਣ ਸਕਦਾ ਹੈ।
ਇਹ ਤਾਂ ਦੇਖੋ ਰਾਘੋਪੁਰੀ ਕਰਾ ਰਿਹਾ ਜੀ ਸਾਰਾ ਕੁਛ ਤੁਹਾਡੇ ਸਾਹਮਣੇ ਹੈ ਜੀ। ਮੈਨੇਜਰ ਦੀ ਸਾਰੀ ਸ਼ਹਿ ਦਿੱਤੀ ਹੋਈ ਜੀ ਇਹਨਾਂ ਨੂੰ, ਇਹ ਸਾਰਾ ਕੁਝ ਮੈਨੇਜਰ ਕਰਾ ਰਹੇ ਸਾਨੂੰ। ਅਸੀਂ ਤੁਹਾਨੂੰ ਉੱਦਾਂ ਦੇ ਵੀ ਕਹਿ ਰਹੇ ਹਾਂ,
ਨਾ ਇੱਕ ਮੀਟਿੰਗ ਹੋਈਆਂ ਤੀਆਂ ਤੁਹਾਡੀਆਂ ਕੱਲ੍ਹ ਲਗਾਤਾਰ, ਉਹ 'ਚ ਕੁਝ ਨਿਕਲਿਆ ਨਹੀਂ?
ਉਹਨਾਂ 'ਚੋਂ ਕੁਛ ਨਹੀਂ ਨਿਕਲਿਆ ਜੀ। ਅਸੀਂ ਕਹਿੰਦੇ ਵੀ ਸਾਡੇ ਸੱਤ ਬੰਦੇ ਅਗਲੇ ਮਹੀਨੇ ਪਾਓ, ਸੱਤ ਮਹੀਨੇ ਤਿੰਨ ਮਹੀ- ਤਿੰਨ ਮਹੀਨੇ ਬਾਅਦ ਪਾ ਦਿਓ।
ਹੂੰ
ਇਹ ਕਹਿੰਦੇ ਨੇ ਵੀ ਦੋ ਮਹੀਨੇ ਬਾਅਦ ਪਾਵਾਂਗੇ, ਬਾਕੀ ਦੀਵਾਲੀ 'ਤੇ ਪਾਵਾਂਗੇ।
ਹੂੰ
ਅਸੀਂ ਇਹ 'ਤੇ ਰਾਜੀ ਨਹੀਂ ਗੇ।
ਠੀਕ ਹੈ। ਤੇ ਇੱਕ ਪ੍ਰਧਾਨ ਜੀ ਉਹ ਕਹਿ ਰਹੇ ਨੇ ਆਪਣਾ, ਕਹਿੰਦੇ ਵੀ ਅਸੀਂ ਇੱਕ ਵੀ ਉਗਰਾਹਾਂ ਜਥੇਬੰਦੀ ਸਾਥ ਦੇ ਰਹੀ ਹੈ, ਇੱਥੇ ਜਿਹੜਾ ਧਰਨਾ ਨੌਜਵਾਨ ਬੈਠੇ ਨੇ ਸੱਠ, ਵੀ ਸਾਡੇ ਨਾਲ ਗੱਲ ਨਹੀਂ ਕਰ ਰਹੇ, ਅਸੀਂ ਗੱਲ ਕਰਨ ਆਏ ਹਾਂ।
ਅਸੀਂ ਜੀ ਹਰੇਕ ਮੀਟਿੰਗ 'ਚ ਬੈਠੇ ਹਾਂ ਜੀ, ਜਿੰਨੀਆਂ ਮੀਟਿੰਗਾਂ ਹੋਈਆਂ ਨੇ ਸਾਰੀਆਂ ਮੀਟਿੰਗਾਂ ਸਾਡੀ ਗੱਲਬਾਤ ਹੋਈ ਆ।
ਹਾਂ,
ਹੁਣ ਇਸ ਰੂਟ ਗੱਲਬਾਤ ਕਿਵੇਂ ਹੋਊਗੀ ਜੀ, ਭਲਾ ਇਹ ਦੱਸੋ ਤੁਸੀਂ?
ਠੀਕ ਹੈ।
ਇਹ ਕੋਈ ਇਹੋ ਜਿਹੇ ਮਾਹੌਲ 'ਚ ਗੱਲਬਾਤ ਵਾਲਾ ਮਾਹੌਲ ਹੈ? ਇਹ ਕੋਈ ਸਾਡੇ ਬਹਿ ਕੇ ਗੱਲਬਾਤ ਕਰਨ, ਅਸੀਂ ਹਰੇਕ ਗੱਲ ਤੇ ਤਿਆਰ ਆ।
ਠੀਕ ਹੈ।
ਪਰ ਇਹ ਇਹਨਾਂ ਜਿਹੜੀਆਂ ਮੰਗਾਂ ਨੇ, ਇਹ ਮੰਨੀਆਂ ਹੈ ਪੰਚਾਇਤ ਦੇ ਵਿੱਚ, ਜਥੇਬੰਦੀਆਂ ਦੇ ਵਿੱਚ ਸਾਰਾ ਕੁਝ ਹੋਇਆ ਹੋਇਆ, ਪਰ ਇਹ ਲਾਗੂ ਕਿਉਂ ਨਹੀਂ ਕਰ ਰਹੇ? ਇਹਨਾਂ ਤਾਂ ਮਜਬੂਰ ਹੋ ਕੇ ਬੈਠਣਾ ਪੈ ਰਿਹਾ ਉਰੇ।
ਭਾਈ ਜੀ ਤੁਸੀਂ ਜਾਓ, ਦੇਖੋ ਅਸੀਂ ਗਏ ਉਧਰ ਨਾ, ਤੁਸੀਂ ਪਰਾਂ ਜਾਓ।
ਕੋਈ ਇਹ ਦੇਖੋ ਅਸੀਂ
ਹਾਂ,
ਇਹਦੇ ਕਰਕੇ ਜੀ ਇਹਨਾਂ ਦਾ ਜਾਇਜ਼ ਜਿਹੜਾ ਕੋਈ ਉਹਨਾਂ ਦਾ ਰੇਟ ਬਣਦਾ ਉਹ ਕਰ ਲੈਣੀ ਹੈ। ਇਹ ਤਾਂ ਆਪਦੀਆਂ ਉਹੀ ਕੋਈ ਨਵੀਂ ਨਹੀਂ ਇਹ 'ਚ ਪਾਈ ਹੋਈ, ਕਾਨੂੰਨਣ ਮੰਗਾਂ ਨੇ ਸਾਰੀਆਂ।
ਤੇ ਜਿਹੜੇ ਹਾਲਾਤ ਅੱਜ ਫੈਕਟਰੀ ਦੇ ਇੱਥੇ ਬਣੇ ਹੋਏ ਨੇ, ਤੇ ਉਹ ਵੀ ਕਹਿੰਦੇ ਨੇ, ਕਹਿੰਦੇ ਜੀ ਅਸੀਂ ਦੋ ਦਿਨ ਹੋ ਗਏ, ਤੇ ਗੱਡੀਆਂ ਵਾਲੇ ਵੀ ਦੋ ਸਲਾ ਰਹੇ ਨੇ, ਕਹਿੰਦੇ ਰਾਜਸਥਾਨ ਤੋਂ ਆਏ ਅਸੀਂ, ਚਾਰ ਦਿਨ ਹੋ ਗਏ ਸਾਨੂੰ ਖੜਿਆਂ ਨੂੰ, ਵੀ ਅਸੀਂ ਘਰੇ ਜਾਣਾ ਹੈ।
ਤੇ ਫਿਰ ਹੁਣ ਇਹ ਮੈਨੇਜਰ ਸਾਹਿਬ ਦੇਖਣ, ਇਹਨਾਂ ਦੇ ਲਾਗੂ ਕਰਕੇ ਪਰ ਧਰਨਾ ਚੁਕਾ ਦੇਣ, ਜਿਹੜੀਆਂ ਮੰਗਾਂ ਨੇ ਮੰਨ ਲੈਣ।
ਅੱਛਾ, ਵੀ ਮੰਗਾਂ ਅੱਛਾ, ਮੰਗਾਂ ਦੀ ਆ ਗੱਲ ਮੇਨ।
ਗੱਲ ਹੈ ਜੀ। ਗੱਲ ਤਾਂ ਮੰਗਾਂ ਤੇ ਆ।
ਜਿਹੜੇ ਹਿਸਾਬ ਨਾਲ ਨੌਜਵਾਨ ਆ ਰਹੇ ਨੇ ਇੱਧਰ ਨੂੰ ਖੜੇ ਨੇ, ਸਥਿਤੀ ਤਣਾਅਪੂਰਨ ਲੜਾਈ ਵਾਲੀ ਵੀ ਬਣ ਸਕਦੀ ਹੈ।
ਚਲੋ ਜੀ, ਉਹ ਤਾਂ ਉਹ ਕਰਵਾ ਰਿਹਾ ਜੀ, ਪਰ ਇਹ ਇਧਰੋਂ ਨਹੀਂ ਬਣ ਸਕਦੀ, ਉਹਨਾਂ ਨੇ ਜੋ ਮਰਜ਼ੀ ਕਰਨਾ ਕਰ ਲੈਣ।
ਠੀਕ ਹੈ।
ਪਰ ਇਧਰੋਂ ਮਾਹੌਲ ਸਾਡੇ ਕੋਲ ਕੋਈ
ਕਿਉਂ ਜੀ, ਜਿਹੜੇ ਹਿਸਾਬ ਨਾਲ ਲੱਗ ਰਿਹਾ ਸਾਹਮਣੇ, ਇਹ ਤਾਂ ਲੱਗਦਾ ਵੀ ਟਕਰਾਓ ਵਾਲੀ ਗੱਲ ਹੋ ਸਕਦੀ ਹੈ।
ਦੇਖੋ, ਜੇ ਤੱਕ ਜਥੇਬੰਦੀ ਦੀ ਗੱਲ ਹੈ, ਇਹਨਾਂ ਜਥੇਬੰਦੀ ਚੋਂ ਬੰਦੇ ਵੀਹ ਕੁ ਬੰਦੇ ਉੱਧਰ ਗਏ ਹੋਏ ਆ, ਬਾਕੀ ਸਾਰੇ ਹੈਗੇ ਨੇ ਜਿਹੜੇ ਉਹ ਦਿਹਾੜੀਦਾਰ ਬੰਦੇ ਨੇ।
ਠੀਕ ਹੈ।
ਟੈਂਪਰੇਰੀ ਨੇ।
ਹਾਂ।
ਤੇ ਦੋ ਚਾਰ ਦਿਨ ਕੰਮ ਚੱਲਦਾ ਤਾਂ ਉਹ ਕਰਦੇ ਆ।
ਠੀਕ ਹੈ।
ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇਗੀਆਂ, ਇਹ ਲੇਬਰ ਡਿਪਾਰਟਮੈਂਟ 'ਚ ਵੀ ਮਤਲਬ ਮੰਨੀਆਂ ਹੋਈਆਂ ਨੇ।
ਹਾਂ।
ਤੇ ਇਹਨਾਂ ਦੇ ਲਾਗੂ ਨਹੀਂ ਹੋਈਆਂ।
ਠੀਕ ਹੈ।
ਲਾਗੂ ਨਾ ਹੋਣ ਕਰਕੇ ਇਹ ਸਭ ਤੋਂ ਵੱਡੀ ਸਮੱਸਿਆ ਜਿਹੜੀ ਚੱਲ ਰਹੀ ਹੈ।
ਤੁਸੀਂ ਮੰਨ ਜਾਓ।
ਜੇਕਰ ਹੁਣ ਕੱਲ ਨੂੰ ਕੋਈ ਟਕਰਾਓ ਵਾਲੀ ਸਥਿਤੀ ਹੋ ਸਕਦੀ ਹੈ, ਤਣਾਅ ਪਰ ਚਲੋ ਕਰ ਲਓ ਜੀ, ਠੀਕ।
ਨਾ ਫਿਰ ਬਾਬੇ ਕੱਲੀ ਕਿਉਂ ਕਰਾ ਪੂਰਾ ਗੱਲ ਤਾਂ ਕਰ ਆ ਕੇ ਫਿਰ ਹੁਣ ਪੱਖ ਸੁਣਨ ਪਾ ਗਿਆ ਉੱਥੇ ਗੱਲਾਂ ਫਿਰ ਉਹਦੇ ਪਰਚੇ ਲੜ ਕੇ ਬਿਆ ਜਾਂਦੇ ਹੋਗੇ।
ਇਹ ਸ਼ਰਾਬ ਫੈਕਟਰੀ ਛਾਜਲੀ ਦੇ ਹਾਲਾਤ ਨੇ, ਦੇਖ ਸਕਦੇ ਹੋ ਵੀ।
ਪਰਚੀਆਂ ਲੈਣ ਤਾਂ ਘਰੇ ਵਗ ਜਾਂਦੇ
ਚਲੋ ਚੁੱਪ ਹੋ ਜਾਓ। ਪੰਜ ਮਿੰਟ ਦਸ ਮਿੰਟ ਚ ਆ ਰਹੇ ਨੇ ਐਸਐਚਓ ਸਾਹਿਬ, ਇੱਕ ਸਾਈਡ ਤੇ ਕਰਦੇ ਆ।
ਪਰਚੇ ਲੈਣ ਤਾਂ ਉਹਦੀ ਆਏ ਨੇ ਮੂੰਹ ਚੱਕ ਕੇ ਬਵੰਜਾ ਸੌ ਰੁਪਏ ਹੋ ਜਾਣੇ।
ਕਰਾਇਓ ਚੁੱਪ ਮੜਿਆ, ਚੁੱਪ ਕਰਾਇਓ ਇੱਕ ਮਿੰਟ। ਆਪਣਾ ਪ੍ਰਧਾਨ ਆਪਣਾ ਇੱਥੇ ਜਾ ਉੱਧਰ ਖੜਾਇਓ ਮੜਿਆ, ਖੜਾਇਓ ਉਹਨਾਂ ਨੂੰ, ਚੁੱਪ ਕਰਾਇਓ ਮੜਿਆ।
ਆਪਣਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਆਪਣਾ ਇੱਕ ਜੀ ਤ- ਤੁਹਾਡਾ ਨਾਂ ਲੈ ਰਹੇ ਨੇ ਬਾਰੀ ਬਾਰੀ, ਆਪਣਾ ਕੀ ਨਾਮ ਹੈਗਾ? ਰਾਘਪੁਰੀ। ਰਾਘਪੁਰੀ ਜੀ, ਵੀ ਤੁਸੀਂ ਇਹ ਜਿਹੜੀ ਲੜਾਈ ਵਾਲਾ ਮਾਹੌਲ ਹੈ, ਤੁਹਾਡਾ ਨਾਮ ਲੈ ਰਹੇ ਨੇ ਵੀ ਤੁਸੀਂ ਕਰਵਾ ਰਹੇ ਹੋ।
ਕਿਸੇ ਨੇ ਨਹੀਂ ਕਰਾਇਆ ਜੀ ਲੜਾਈ ਵਾਲਾ ਮਾਹੌਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਅਸੀਂ ਕੰਮ ਕਰਨ ਨੂੰ ਕਹਿਣ ਦੇ, ਕੰਮ ਕਰ ਲਓ ਬਸ, ਕੰਮ ਚੱਲੇਗਾ, ਬਰਕਤ ਆਏਗੀ ਤੇ ਜ਼ਰੂਰ ਤਨਖਾਹ ਵਧਾਵਾਂਗੇ ਆਪਾਂ, ਸਭ ਚੀਜ਼ਾਂ ਹੋਣਗੀਆਂ।
ਹਾਂ, ਠੀਕ ਹੈ,
ਕੰਮ ਤਰੀਕੇ ਨਾਲ ਚੱਲਣਾ, ਪਿਆਰ ਨਾਲ ਚੱਲਣਾ, ਉਹ ਆਪਾਂ ਚੀਜ਼ ਕਰਨ ਦੇ।
ਠੀਕ।